ਹੈਲੋ ਜੀ, Sat Shree Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕੱਲਾ ਵੀਡੀਓ ਕੇ ਨਾ ਜਾਇਓ। ਨਾਲੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ। ਬਲੌਗ ਇਹ ਵੀ ਬਹੁਤ ਇੰਟਰਸਟਿੰਗ ਹੋਣ ਵਾਲਾ ਆ। ਤੇ ਅੱਜ ਦਿਨ ਹੈਗਾ ਆ ਸੋਮਵਾਰ, ਇਹ ਹੈਗੀ ਕੱਲ੍ਹ ਦੀ ਵੀਡੀਓ, ਯਾਨੀ ਐਤਵਾਰ ਦੀ ਆ। ਸੰਗਰਾਂਦ, ਸਭ ਨੂੰ ਸੰਗਰਾਂਦ ਦੀਆਂ ਮੁਬਾਰਕਾਂ। ਤੇ ਇਹ ਸਾਰਾ ਮਹੀਨਾ ਸਾਰਿਆਂ ਲਈ ਵਧੀਆ ਆਵੇ, ਤੰਦਰੁਸਤੀਆਂ ਲੈ ਕੇ ਆਵੇ, ਹੈ ਨਾ, ਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਮਾਰਨਿੰਗ ਟਾਈਮ ਆ ਤੇ ਮੈਂ ਘਰ ਦੇ ਕੰਮ ਕਾਰ ਨਿਬੇੜ ਲਏ ਆ ਤੇ ਮੈਂ ਤੇ ਜੋ ਚੱਲੇ ਆ ਤੇ ਮੇਰੀ ਤਿਆਰੀ ਹੋ ਗਈ, ਜੋਤ ਦੀ ਤਿਆਰੀ ਬਸ ਤਕਰੀਬਨ ਹੋ ਹੀ ਗਈ ਆ ਤੇ ਬੂਟ ਪਾ ਰਿਹਾ ਆ। ਅੱਜ ਅਸੀਂ ਚੱਲੇ ਆ ਪਿੰਡ ਨੂੰ ਤੇ ਤੁਹਾਨੂੰ ਪ੍ਰੋਗਰਾਮ ਦਿਖਾਉਂਦੇ ਆ ਤੇ ਖੁਸ਼ੀ ਵਾਲਾ। ਤੇ ਬਸ ਤਿਆਰੀ ਆ ਤੇ ਤਕਰੀਬਨ ਮੇਰੇ ਖਿਆਲ 10, 10:30 ਦਾ ਟਾਈਮ ਹੋ ਚੁੱਕਾ ਆ। ਤੇ ਹੁਣ ਅਸੀਂ ਮਾਂ ਪੁੱਤ ਜਾਵਾਂਗੇ। ਤੇ ਦੇਖੋ ਜੀ, ਸੋਮਵਾਰ ਨੂੰ ਇਹਨਾਂ ਦਾ ਪੇਪਰ ਵੀ ਆ। ਸੋ ਇਹ ਗੱਲ ਆ ਤੇ ਮੈਂ ਇਹਨੂੰ ਨਾਲ ਲੈ ਕੇ ਜਾਊਂਗੀ ਤੇ ਅਸੀਂ ਆਪਣੀ ਐਕਟਿਵਾ 'ਤੇ ਜਾਵਾਂਗੇ। ਦੇਖੋ ਜੀ, ਲਾਗੇ ਦਾ ਵਾਂਢਾ ਬਹੁਤ ਜਲਦੀ ਆਪਾਂ ਚੱਲ ਜਾਂਦੇ ਹਾਂ ਤੇ ਆ ਜਾਂਦੇ ਹਾਂ, ਤੇ ਦੂਰ ਤਾਂ ਬਸ ਤੱਕਦੇ ਰਹਿ ਜਾਂਦੇ ਹਾਂ, ਜਾਈਏ ਕਦੋਂ ਆਈਏ, ਹੈ ਨਾ, ਇਹ ਗੱਲ ਹੋ ਜਾਂਦੀ। ਲਾਗੇ ਦੀ ਬੜੀ ਮੌਜ ਆ। ਤੇ ਖੈਰ ਦੂਰ ਦਾ ਵਾਂਢਾ ਵੈਸੇ ਦੂਰ ਦਾ ਹੀ ਹੁੰਦਾ ਆ, ਪਰ ਲਾਗੇ ਦੀ ਬਹੁਤ ਮੌਜ ਹੁੰਦੀ ਆ। ਤੇ ਹੁਣ ਅਸੀਂ ਚੱਲਦੇ ਹਾਂ ਮੰਮੀ ਘਰ, ਮੰਮੀ ਹੁਣੀ ਵੀ ਦੇਖਦੇ ਤਿਆਰ ਹੋਏ ਕਿ ਨਹੀਂ ਹੋਏ, ਤੇ ਚਲੋ ਚੱਲਦੇ ਹਾਂ ਘਰ ਨੂੰ। ਹਾਂਜੀ, ਸਾਡੇ ਪਿੰਡ ਤੋਂ 10 ਕੁ ਮਿੰਟ ਦਾ ਰਸਤਾ ਬੋਪਾਰਾਏ ਤੋਂ ਖਾਨਕੇ ਆਉਣ ਦਾ। ਤਾਂ ਹੁਣ ਅਸੀਂ ਆ ਗਏ ਜੰਡਿਆਂ ਦੇ ਰਾਹ ਵਿੱਚ। ਦੇਖੋ ਜੀ, ਖੇਤ ਕਿੰਨੇ ਸੋਹਣੇ ਹਰੇ ਭਰੇ ਲੱਗਦੇ ਪਏ, ਕਿੰਨੇ ਵਧੀਆ ਲੱਗਦੇ ਆ। ਤੇ ਬਸ ਤਕਰੀਬਨ ਹੁਣੀ ਪਹੁੰਚਣ ਵਾਲੇ ਹੀ ਆ ਤੇ ਰਸਤਾ ਸਾਫ਼ ਹੀ ਆ ਤੇ ਕੋਈ ਰਸ਼ ਨਹੀਂ ਹੈਗਾ, ਕੁਛ ਨਹੀਂ ਹੈਗਾ। ਤੇ ਇੱਧਰ ਆਪਣੇ ਸਾਧਨ 'ਤੇ ਜਾਣਾ ਪੈਂਦਾ ਆ ਤਾਂ ਆਉਣ ਜਾਣ ਦੀ ਬੜੀ ਮੁਸ਼ਕਲ ਹੁੰਦੀ ਆ। ਤੇ ਜਦੋਂ ਦੀ ਐਕਟਿਵਾ ਮਿਲੀ ਆਈ ਆ ਤੇ ਬੜੀ ਮੌਜ ਆ, ਇਹ ਗੱਲ ਹੋ ਜਾਂਦੀ ਆ। ਕਿਸੇ ਨੂੰ ਉਡੀਕਣ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਕਿਸੇ ਨੂੰ ਛੱਡਣ ਲਿਆਉਣ ਦੀ ਨਹੀਂ। ਪਹਿਲਾਂ ਹੁੰਦਾ ਸੀਗਾ ਇਹ, ਤੇ ਫਿਰ ਹੁਣ ਚਲੋ ਬਹੁਤ ਮੌਜ ਹੋ ਗਈ ਆ। ਤੇ ਇੱਥੇ ਜਗ੍ਹਾ ਆਉਣੀ ਬਾਬਾ ਮੀਆਂ ਦਾਸ ਜੀ ਦੀ ਤੇ ਬਹੁਤ ਮਾਨਤਾ ਹੁੰਦੀ ਆ, ਬਹੁਤ ਪਿੰਡ ਮੰਨਦਾ ਸਾਡਾ ਇਸ ਜਗ੍ਹਾ ਨੂੰ ਤੇ ਬਹੁਤ ਕਰਨੀ ਵਾਲੇ ਜਗ੍ਹਾ ਇਹ। ਤੇ ਦੇਖੋ ਜੀ, ਤੇ ਐਤਵਾਰ ਦੇ ਐਤਵਾਰ ਪ੍ਰੋਗਰਾਮ ਹੁੰਦਾ ਇੱਥੇ ਤੇ ਬਸ ਇੱਦਾਂ ਸਦਾ ਹੀ ਰੌਣਕਾਂ ਲੱਗੀਆਂ ਰਹਿੰਦੀਆਂ। ਤੇ ਹਰੇ ਭਰੇ ਖੇਤ ਕਿੰਨੇ ਸੋਹਣੇ ਲੱਗਣ ਡਏ ਆ। ਤੇ ਉਹ ਸਾਹਮਣੇ ਤੁਸੀਂ ਮੇਰੇ ਪਿਛਲੇ ਬਲੌਗ 'ਚ ਵੀ ਦੇਖਦੇ ਰਹਿੰਦੇ ਹੋਵੋਗੇ ਨਾ ਜਗ੍ਹਾ ਇਹ, ਤੇ ਕਿਸੇ ਦਿਨ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਕਰਾਵਾਂਗੇ ਤੇ ਇਹਦਾ ਵੀ ਜਾ ਕੇ ਸਾਰੀ ਜਗ੍ਹਾ ਦੇ ਦਰਸ਼ਨ ਕਰਾਵਾਂਗੇ ਜਾ ਕੇ। ਬਹੁਤ ਸੋਹਣੀ, ਬਹੁਤ ਕੁਛ ਬਣ ਗਿਆ ਆ, ਪਹਿਲਾਂ ਤਾਂ ਹੈ ਨਹੀਂ ਸੀ ਇੰਨਾ, ਜਿੱਦਾਂ ਹੁਣ ਹੌਲੀ ਹੌਲੀ ਤਰੱਕੀ ਹੋਈ ਜਾਂਦੀ ਆ। ਤੇ ਉਹ ਪਰਲੀ ਸਾਈਡ ਜਿੱਥੇ ਜਰਾ ਦਰਖਤ ਆ, ਉਹ ਬਾਬਾ ਮੀਆਂ ਦੀ ਜਗ੍ਹਾ ਆ। ਤੇ ਬਹੁਤ ਕੁਛ ਦਾ ਕੁਛ ਚਲੋ ਬਣੀ ਜਾਂਦਾ, ਬਣਨਾ ਵੀ ਚਾਹੀਦਾ, ਅਗਾਂਹ ਤੋਂ ਅਗਾਂਹ ਤਰੱਕੀ ਹੋਣੀ ਚਾਹੀਦੀ ਆ। ਦੇਖੋ ਜਿੱਥੇ ਨਿਸ਼ਾਨ ਸਾਹਿਬ ਆ, ਚਲੋ ਚੱਲਦੇ ਹਾਂ। ਅਸੀਂ ਘਰ ਪਹੁੰਚ ਗਏ ਹਾਂ ਹੁਣ ਤੇ ਬਾਬਾ ਮੀਆਂ ਦਾ ਜਗ੍ਹਾ ਇੰਨਾ ਕੁਛ ਬਣ ਗਿਆ ਤੇ ਮੈਨੂੰ ਤਾਂ ਗਈ ਨੂੰ ਵੈਸੇ ਚਿਰ ਹੋ ਗਿਆ ਤੇ ਜਾ ਕੇ ਦਿਖਾਵਾਂਗੇ, ਪੂਰੇ ਬਲੌਗ ਤੁਹਾਨੂੰ ਦਿਖਾਵਾਂਗੇ ਉਹਦਾ ਬਣਾ ਕੇ। ਤੇ ਹੁਣ ਅਸੀਂ ਪਹੁੰਚ ਗਏ ਘਰ ਤੇ ਮੇਰਾ ਖਿਆਲ ਭੋਗ ਦੇ ਸ਼ਲੋਕ ਸ਼ੁਰੂ ਹਜੇ ਹੋਏ ਆ ਤੇ ਹਜੇ ਭੋਗ ਨਹੀਂ ਪਿਆ ਹੈਗਾ। ਤੇ ਅਸੀਂ ਘਰ ਪਹੁੰਚ ਕੇ ਮੰਮੀ ਹੁਣੀ ਤਿਆਰੀ ਕਰਨ ਡਏ ਆ। ਇਹ ਭੋਗ ਸਾਡੇ ਲਾਗੇ ਘਰ ਜਿੱਦਾਂ ਭਾਬੀ ਹੁਣੀ ਆ, ਅਵਤਾਰ ਭਾਜੀ ਹੁਣੀ, ਭਾਬੀ ਹੁਣੀ ਬਹੁਤ ਵਧੀਆ ਫੈਮਿਲੀ ਆ, ਬਚਪਨ ਤੋਂ ਸਾਡਾ ਪਿਆਰ ਇਹਨਾਂ ਦੇ ਨਾਲ ਹੈਗਾ ਨਾ।
ਜਿਨ੍ਹਾਂ ਦੇ ਬੇਟੀਆਂ ਵੀ ਬਹੁਤ ਪਿਆਰ ਕਰਦੀਆਂ ਆ। ਤੇ ਫਿਰ ਭਾਬੀ ਉਹਨਾਂ ਨੇ ਕਿਹਾ ਸੀ ਆਉਣਾ ਤੂੰ ਭੋਗ ਤੇ, ਚਲੋ ਮੈਂ ਕਿਹਾ ਠੀਕ ਭਾਬੀ ਜ਼ਰੂਰ ਆਊਂਗੀ, ਜੇ ਕੋਈ ਪਿਆਰ ਨਾਲ ਬੁਲਾਵੇ ਹੈ ਨਾ, ਚਲੋ ਜਾਣਾ ਚਾਹੀਦਾ, ਆਕੜਾਂ ਵੀ ਮਾਰਨੀ ਚਾਹੀਦੀਆਂ। ਤੇ ਭਾਜੀ ਉਹਨਾਂ ਦੀ, ਅਵਤਾਰ ਭਾਜੀ ਦੀ ਭੈਣ ਆ ਇੰਗਲੈਂਡ 'ਚ, ਬਲਵੀਰ ਕੌਰ ਭੈਣ ਜੀ, ਉਹਨਾਂ ਨੇ ਸੁੱਖਿਆ ਸੀਗਾ ਬਾਬਾ ਮਈਆ ਦਾਸ ਦੇ ਜਾ ਕੇ ਵੀ ਮਤਲਬ ਬਾਬਾ ਜੀ ਮੇਰੇ 'ਤੇ ਵੀ ਕਿਰਪਾ ਕਰੋ, ਮੈਂ ਵੀ ਬਾਹਰ ਜਾਵਾਂ, ਮੈਂ ਵੀ ਅਖੰਡ ਪਾਠ ਸਾਹਿਬ ਕਰਾਵਾਂ। ਫਿਰ ਇਸੇ ਖੁਸ਼ੀ ਵਿੱਚ ਉਹਨਾਂ ਨੇ ਬਾਬਾ ਮਈਆ ਦਾਸ ਜੀ ਦੀ ਜਿੱਦਾਂ ਨਾ ਸੁੱਖ ਸੁੱਖੀ ਸੀਗੀ, ਉਹ ਲਾਹੁਣੀ ਸੀਗੀ, ਅਖੰਡ ਪਾਠ ਸਾਹਿਬ ਕਰਾਇਆ। ਤੇ ਫਿਰ ਅੱਜ ਭੋਗ ਪਿਆ, ਐਤਵਾਰ, ਸ਼ੁੱਕਰਵਾਰ ਦਾ ਰੱਖਿਆ ਹੋਇਆ, ਤਾਂ ਉਹਨਾਂ ਨੇ ਸੁਣੀ ਤੇ ਬਹੁਤ ਵਧੀਆ ਪ੍ਰੋਗਰਾਮ ਆ। ਤੇ ਦਿਖਾਉਂਦੇ ਤੁਹਾਨੂੰ ਜਾ ਕੇ, ਗੁਰਦੁਆਰਾ ਸਾਹਿਬ ਜਾਂਦੇ, ਰੌਣਕ ਮੇਲਾ ਦਿਖਾਉਂਦੇ ਜਾ ਕੇ। ਤੇ ਇੱਦਾਂ ਜੀ ਸੁੱਖ ਆਪਾਂ ਜਿਹੜੀ ਸੁੱਖੀ ਹੁੰਦੀ ਹੈ, ਚਲੋ ਸੁੱਖ ਨਾਲ ਲਾਹੁਣੀ ਚਾਹੀਦੀ ਵੀ ਆ। ਤੇ ਰੱਬ ਸੁਣਦਾ ਵੀ ਜ਼ਰੂਰ ਆ, ਤਾਂ ਆਪਾਂ ਹੀ ਕਾਹਲੇ ਪੈ ਜਾਂਦੇ ਹਾਂ ਜਾਂ ਕਿੱਦਾਂ ਵੀ ਹੈਗਾ, ਰੱਬ ਸੁਣਦਾ ਨਹੀਂ, ਉਹ ਆਪਣੇ ਟਾਈਮ ਨਾਲ ਸੁਣਦਾ ਆ, ਇਹ ਗੱਲ ਹੋ ਜਾਂਦੀ ਆ। ਤੇ ਆਪਾਂ ਨੂੰ ਵੀ ਥੋੜ੍ਹਾ ਜਿਗਰਾ ਰੱਖਣਾ ਚਾਹੀਦਾ ਆ। ਰੱਬ ਜਿੱਦਾਂ ਕਹਿੰਦੇ ਹੁੰਦੇ ਘਰ ਦੇਰ ਆ, ਉਹਦੇ ਘਰ ਅੰਧੇਰ ਨਹੀਂ ਹੈਗਾ। ਇਹ ਗੱਲ ਆ। ਦੇਖੋ ਕਿੰਨੇ ਸੋਹਣੇ ਦੁਪਹਿਰ ਖਿੜੀ ਦੇ ਫੁੱਲ, ਮੰਮੀ ਦੁਪਹਿਰ ਖਿੜੀ ਲਾਈ ਆ ਤੇ ਨਾਲ ਅਮਰੂਦਾਂ ਦੇ ਬੂਟੇ ਨਾ, ਤੇ ਕਿੰਨੇ ਦੁਪਹਿਰ ਨੂੰ ਬਹੁਤ ਖਿੜਦੀ ਆ ਤੇ ਰੰਗ ਬਹੁਤ ਸੋਹਣਾ ਉੱਭਰ ਉੱਭਰ ਕੇ ਆਉਂਦਾ ਇਹਦਾ, ਤੇ ਹਰੀ ਹਰੀ ਆ। ਤੇ ਮੈਂ ਇਸ ਹੱਥ ਲਾ ਕੇ ਦੇਖਣ ਡਈ ਆ ਇਹਨੂੰ, ਤੇ ਸੌਫਟ ਸੌਫਟ ਫੁੱਲ ਆ ਇਹਦੇ, ਬਹੁਤ ਸੋਹਣੇ ਆ। ਤੇ ਇੱਦਾਂ ਕੰਧਾਂ ਤੇ ਬੂਟੇ ਲਾ ਕੇ ਕਈਆਂ ਰੱਖੇ ਹੁੰਦੇ ਆ ਬਨੇਰੇ ਉੱਤੇ, ਤੇ ਕਿੰਨੇ ਸੋਹਣੇ ਲੱਗਦੇ ਆ ਨਾ। ਇਹ ਗੱਲ ਆ। ਤੇ ਮੈਂ ਮੰਮੀ ਨੂੰ ਕਹਿਣ ਡਈ, ਮੈਂ ਕਿਹਾ ਤਿਆਰੀ ਕਰ ਲਓ, ਫਟਾਫਟ ਚੱਲੀਏ ਹੈ ਨਾ, ਕਿਤੇ ਪਕੌੜੇ ਨਾ ਖਤਮ ਹੋ ਜਾਣ ਨਾ ਉੱਥੇ। ਵੈਸੇ ਅਟੁੱਟ ਲੰਗਰ ਆ ਤੇ ਖਤਮ ਤਾਂ ਕੁਛ ਨਹੀਂ ਹੁੰਦਾ ਹੈਗਾ ਗੁਰੂ ਘਰ, ਕਿਸੇ ਚੀਜ਼ ਦੀ ਘਾਟ ਨਹੀਂ ਕੋਈ ਹੁੰਦੀ ਹੈਗੀ। ਇਹ ਗੱਲ ਹੋ ਜਾਂਦੀ ਆ। ਬਸ ਮੰਮੀ ਦੀ ਤਿਆਰੀ ਆ, ਤੁਹਾਨੂੰ ਪਤਾ ਵੀ ਮੰਮੀ ਜੀ ਨੇ 3 ਦਿਨ ਵੀ ਉੱਥੇ ਜਿੱਦਾਂ ਕਹਿ ਲਓ ਸੇਵਾ ਕਰਾਈ ਹੈ ਨਾਲ ਅਖੰਡ ਪਾਠ ਸਾਹਿਬ ਹੈ ਨਾ। ਤੇ ਚਲੋ ਵਧੀਆ ਸੇਵਾ ਕਰਾਉਣੀ ਚਾਹੀਦੀ, ਕਰਨੀ ਚਾਹੀਦੀ ਹੈ ਨਾ, ਫਿਰ ਹੀ ਆਪਣਾ ਜੀਵਨ ਸਫਲਾ ਹੁੰਦਾ ਆ। ਤੇ ਜਦੋਂ ਆਪਾਂ ਸੇਵਾ ਕਰਦੇ ਹਾਂ ਗੁਰੂ ਘਰ ਦੀ। ਤੇ ਹੋਰ ਬਹੁਤ ਵਧੀਆ ਫੈਮਿਲੀ, ਬਹੁਤ ਪਿਆਰ ਕਰਦੇ ਆ, ਬੱਚੇ ਵੀ ਬਹੁਤ ਪਿਆਰ ਕਰਦੇ ਆ ਇਹਨਾਂ ਦੇ, ਭੂਆ ਜੀ ਭੂਆ ਜੀ ਕਰਦੇ ਰਹਿੰਦੇ ਆ। ਇਹ ਗੱਲ ਆ। ਦੇਖੋ ਮੰਮੀ ਦੀ ਚਾਦਰ ਆਪਣੇ ਹੱਥੀਂ ਕੱਢੀ ਹੋਈ ਤੇ ਵਿਛਾਈ ਕਿੰਨੀ ਸੋਹਣੀ ਮੈਂ ਦੇਖਣ ਡਈ ਆ। ਤੇ ਮੰਮੀ ਨੂੰ ਕੋਟੀਆਂ ਬੁਣਨੇ ਦਾ, ਚਾਦਰਾਂ ਕੱਢਣ ਦਾ, ਜਿੱਦਾਂ ਬੰਬਲ ਵੱਟਣ, ਤੇ ਕਈ ਜਿੱਦਾਂ ਵੀ ਖੇਸ ਤੇ ਬੰਬਲ ਵੱਟਣੇ ਹੁੰਦੇ ਆ, ਸਾਰਾ ਕੁਛ ਇੱਦਾਂ ਮਤਲਬ ਕਰ ਲੈਂਦੇ ਆ ਤੇ ਵਧੀਆ। ਹਾਂਜੀ, ਮੰਮੀ ਨੂੰ ਕੋਟੀਆਂ ਬੁਣਨ ਦਾ ਬੜਾ ਸ਼ੌਂਕ ਸੀ, ਬਹੁਤ ਕੋਟੀਆਂ ਬੁਣੀਆਂ। ਗੁਰਲਾਲ ਛੋਟਾ ਜਿਹਾ ਸੀਗਾ, ਅਸੀਂ ਪੂਰਾ ਸੈੱਟ ਦਿੱਤਾ ਬਣਾ ਕੇ, ਪਜਾਮੀ, ਟੋਪੀ, ਕੋਟੀ, ਸਾਰਾ ਕੁਛ, ਜੁਰਾਬਾਂ ਵਗੈਰਾ ਹੈ ਨਾ, ਮੋਜੇ ਜਿਹਨੂੰ ਕਹਿੰਦੇ ਹੁੰਦੇ ਆ। ਤਾਂ ਅੱਗੇ ਅਸੀਂ ਹੁਣ ਗੁਰਦੁਆਰਾ ਸਾਹਿਬ ਦੇਖੋ ਜੀ, ਲੰਗਰ ਹਾਲ ਆ ਗਏ ਆ ਤੇ ਚਾਹ ਦਾ ਲੰਗਰ ਚੱਲਣ ਡਿਆ ਤਾਂ ਸੰਗਤਾਂ ਲੰਗਰ ਛਕਣ ਡਈਆਂ। ਇਹ ਜਿਹੜਾ ਲੰਗਰ ਹਾਲ ਹੈ, ਪਹਿਲਾਂ ਇੱਥੇ ਗੁਰਦੁਆਰਾ ਹੁੰਦਾ ਸੀਗਾ ਤੇ ਹੁਣ ਮਤਲਬ ਉੱਧਰ ਵੱਡੇ ਹਾਲ ਚੱਲ ਗਏ, ਨਵੇਂ ਗੁਰਦੁਆਰਾ ਸਾਹਿਬ ਚੱਲ ਗਏ, ਉੱਧਰ ਮਹਾਰਾਜ ਆ ਤੇ ਇੱਧਰ ਹੁਣ ਲੰਗਰ ਹਾਲ ਬਣਾ ਲਿਆ। ਤੇ ਇਹ ਵੀ ਬਹੁਤ ਸੋਹਣਾ ਵੱਡਾ ਗੁਰਦੁਆਰਾ, ਲੈਂਟਰ ਪਾਇਆ, ਬਹੁਤ ਵਧੀਆ ਬਣਾ ਲਿਆ ਤੇ ਇਹ ਵੀ ਸੋਹਣਾ ਬਣਾ ਲਿਆ, ਵਧੀਆ ਕੀਤਾ ਆ। ਤੇ ਇੱਥੇ ਥੋੜ੍ਹੀ ਕਲੀਅਰ ਨਹੀਂ ਵੀਡੀਓ ਆਉਣ ਡਈ ਹੈਗੀ। ਨਾ ਦਿਨ ਵੀ ਥੋੜ੍ਹਾ ਨਹੀਂ ਸਹੀ ਹੈਗਾ, ਜਿੱਦਾਂ ਕਹਿ ਲਓ ਧੁੱਪ ਨਹੀਂ ਬਹੁਤੀ ਹੈਗੀ, ਥੋੜ੍ਹਾ ਬੱਦਲ ਮਿੰਨਾ ਮਿੰਨਾ ਜਿਹਾ ਆ ਤੇ ਇਹਦੇ ਕਰਕੇ ਨਾ ਜਿੱਦਾਂ ਹਨੇਰਾ ਹਨੇਰਾ ਜਿਹਾ ਅੰਦਰ ਹੈਗਾ ਤਾਂ ਪੂਰੀ ਕਲੀਅਰ ਵੀਡੀਓ ਨਹੀਂ ਆਉਂਦੀ ਹੈਗੀ। ਤੇ ਜੇ ਜਦੋਂ ਪੂਰੀ ਰੋਸ਼ਨੀ ਹੁੰਦੀ ਫਿਰ ਬਹੁਤ ਸੋਹਣੀ ਵੀਡੀਓ ਆਉਂਦੀ ਆ। ਤਾਂ ਹੁਣ ਇੱਦਾਂ ਹੀ ਵੀਡੀਓ ਆਉਂਦੀ ਆ ਤਾਂ ਥੋੜ੍ਹਾ ਹਨੇਰਾ ਹਨੇਰਾ ਜਿਹਾ ਲੱਗਦਾ ਆ ਅਤੇ ਕਲੀਅਰ ਨਹੀਂ ਹੈਗੀ, ਤੁਸੀਂ ਐਡਜਸਟ ਕਰ ਲਿਓ ਹੈ ਨਾ। ਅਤੇ ਚਾਹ ਦਾ ਲੰਗਰ ਚੱਲਣ ਡਿਆ ਅਤੇ ਬਹੁਤ ਵਧੀਆ ਸਾਰਾ ਕੁਛ। ਗੁਰੂ ਘਰ ਕਹਿੰਦੇ ਹੁੰਦੇ ਕੋਈ ਘਾਟਾ ਨਹੀਂ ਹੈਗਾ ਹੈ ਨਾ। ਅਤੇ ਜਿਹੜਾ ਮਰਜ਼ੀ ਖਾਵੇ ਜਾਂ ਕਿੱਦਾਂ ਵੀ, ਕੋਈ ਰੋਕ ਟੋਕ ਨਹੀਂ ਕਿਸੇ ਨੂੰ। ਕਈਆਂ ਦੀਆਂ ਆਦਤਾਂ ਹੁੰਦੀਆਂ ਨਾ ਵੀ ਤੁਸੀਂ ਕਿਉਂ ਚੱਕਦੇ ਆ, ਕਿਉਂ ਖਾਂਦੇ ਜਾਂ ਕਿੱਦਾਂ, ਇੱਦਾਂ ਦਾ ਕੁਛ ਨਹੀਂ ਸੀਗਾ। ਅਤੇ ਬਹੁਤ ਵਧੀਆ, ਜਿੰਨਾ ਕੁ ਮਰਜ਼ੀ ਖਾਵੇ ਜਾਂ ਕਿੱਦਾਂ ਵੀ, ਰੋਕ ਟੋਕ ਨਹੀਂ ਸੀਗੀ। ਅਤੇ ਵਧੀਆ ਗੱਲ ਜੀ, ਲੰਗਰ ਵਿੱਚ ਇੱਦਾਂ ਹੀ ਹੋਣੀ ਚਾਹੀਦੀ। ਜਦ ਆਪਾਂ ਲੰਗਰ ਹੀ ਲਾ ਤਾ ਤਾਂ ਫਿਰ ਗੱਲ ਕਾਹਦੀ ਰਹਿ ਗਈ। ਕਈਆਂ ਦੀਆਂ ਆਦਤਾਂ ਹੁੰਦੀਆਂ ਨਾ, ਪਲੇਟ ਚੱਕਣੀ ਨਹੀਂ, ਤੁਸੀਂ ਉਹ ਨਹੀਂ ਚੱਕਣਾ। ਜਾਂ ਦੇਖੋ ਜੀ, ਕਈ ਲੋਕਾਂ ਦੀਆਂ ਆਦਤਾਂ ਹੁੰਦੀਆਂ ਬਹਿ ਕੇ ਹੈ ਨਾ, ਕੁਰਸੀ ਡਾਹ ਕੇ ਬਹਿ ਕੇ ਨੋਟ ਕਰਦੇ ਆ ਵੀ ਕਿੰਨਾ ਕੁ ਖਾ ਗਿਆ, ਕਿੰਨਾ ਕੁ ਲੈ ਗਿਆ ਜਾਂ ਕਿੱਦਾਂ ਵੀ। ਇੱਥੇ ਕੋਈ ਕੁਛ ਕਿਸੇ ਨਾਲ ਦੇਖਦਾ ਨਹੀਂ ਸੀਗਾ, ਨਾ ਕਿਸੇ ਨੂੰ ਕੁਛ ਕਹਿੰਦਾ ਸੀਗਾ। ਅਤੇ ਮੈਂ ਦੇਖੀ ਜਾਂਦੀ ਸੀਗੀ, ਮੈਂ ਕਿਹਾ ਸਿਸਟਮ ਵਧੀਆ ਆ, ਚਲੋ ਕੋਈ ਖਾ ਲਵੇ, ਖਰਾਬ ਨਾ ਹੋਵੇ ਚੀਜ਼, ਇਹ ਗੱਲ ਹੋ ਜਾਂਦੀ ਹੈ ਨਾ। ਖਾ ਕੇ ਚਲੋ ਕੋਈ ਯਾਦ ਹੀ ਕਰੂਗਾ ਅਤੇ ਜਿਹੜੀ ਖਰਾਬ ਹੋਈ ਚੀਜ਼ ਉਹ ਕਿਸ ਕੰਮ ਆਉਣੀ, ਚਲੋ ਉਹ ਕਿਸੇ ਦੇ ਮੂੰਹ ਪੈਣੀ ਚਾਹੀਦੀ ਹੈ, ਇਹ ਗੱਲ ਹੋ ਜਾਂਦੀ ਹੈ ਨਾ। ਅਤੇ ਦਾਨ ਜਿਹੜਾ ਕਰਨਾ ਕਹਿੰਦੇ ਹੁੰਦੇ ਬਹੁਤ ਵੱਡਾ ਆ ਹੈ ਨਾ, ਇਹ ਤਾਂ ਆਪਣੇ ਕੋਲ ਹੁੰਦਾ ਨਹੀਂ ਹੈਗਾ ਨਾ। ਹੋਰ ਆਪਾਂ ਝੰਜਟਾਂ ਵਿੱਚ ਫਸੇ ਰਹਿੰਦੇ ਹਾਂ ਆਪਣੇ ਜੀਵਨ ਦੇ ਹੈ ਨਾ ਗੱਲਾਂ ਵਿੱਚ। ਅਤੇ ਦੇਖੋ ਜੀ, ਸੰਗਤ ਆਈ ਜਾਂਦੀ ਆ ਅਤੇ ਲੰਗਰ ਚਾਹ ਦਾ ਛਕੀ ਜਾਂਦੀ ਆ। ਅਤੇ ਭਾਬੀ ਜੀ ਹੁਣ ਪੁੱਛਣ ਡੇ ਚਾਹ ਪੀ ਲਈ? ਮੈਂ ਕਿਹਾ ਹਾਂਜੀ, ਚਾਹ ਵੀ ਪੀ ਲਈ ਆ, ਪਕੌੜੇ ਵੀ ਖਾ ਲਏ, ਸਾਰਾ ਕੁਛ, ਕੌਫੀ ਵੀ, ਸਾਰਾ ਕੁਛ ਖਾ ਪੀ ਲਿਆ ਹੈ ਨਾ। ਅਤੇ ਦੇਖੋ ਜੀ, ਹੁਣ ਕਲੀਅਰ ਨਹੀਂ ਵੀ। ਹਾਂਜੀ, ਚਾਹ ਪੀ ਕੇ ਅਤੇ ਪਕੌੜੇ ਪਕੌੜੇ ਖਾ ਕੇ ਅਤੇ ਹੁਣ ਅਸੀਂ ਮਤਲਬ ਇੱਧਰ ਆ ਕੇ ਦੇਖੋ ਹਲਵਾਈ ਲੱਗੇ ਆ ਅਤੇ ਕਿੰਨਾ ਸਿਸਟਮ ਵਧੀਆ ਆ। ਅਤੇ ਹੁਣ ਚਾਹ ਦਾ ਪ੍ਰੋਗਰਾਮ ਮਗਰੋਂ ਤੁਹਾਨੂੰ ਪਤਾ ਵੀ ਭਟੂਰਿਆਂ ਦਾ ਲੰਗਰ ਚੱਲਣਾ ਆ ਅਤੇ ਭਟੂਰੇ ਤਿਆਰ ਹੋ ਰਹੇ ਆ। ਦੇਖੋ ਹਲਵਾਈ ਲੱਗੇ ਆ ਜ਼ੋਰਾਂ 'ਤੇ ਆਪਣਾ ਭਟੂਰਿਆਂ ਦਾ ਲੰਗਰ ਤਿਆਰ ਕਰਨ ਅਤੇ ਨਾਲ ਸੰਗਤਾਂ ਵੀ ਲੱਗੀਆਂ ਬੈਠੀਆਂ ਹੋਈਆਂ ਆ। ਅਤੇ ਪਰਲੇ ਪਾਸੇ ਜਲੇਬੀਆਂ ਵੀ ਨਿਕਲਣ ਡਈਆਂ ਆ। ਪ੍ਰੋਗਰਾਮ ਖੁੱਲ੍ਹਾ ਹੀ ਆ ਜੀ, ਇਹ ਗੱਲ ਆ। ਅਤੇ ਪ੍ਰੋਗਰਾਮ ਬਹੁਤ ਸੋਹਣਾ, ਦਿਲ ਖੁੱਲ੍ਹੇ ਨਾਲ ਕੀਤਾ ਪ੍ਰੋਗਰਾਮ, ਕੋਈ ਕੰਜੂਸੀ ਨਹੀਂ ਕੀਤੀ ਭੈਣ ਜੀ ਨੇ ਅਤੇ ਬਹੁਤ ਵਧੀਆ ਕੀਤਾ, ਕਰਨਾ ਵੀ ਇੱਦਾਂ ਚਾਹੀਦਾ ਆ। ਅਤੇ ਉਹ ਪਰਲੇ ਪਾਸੇ ਦੇਖੋ ਅਤੇ ਲਿਫਾਫੇ ਭਰ ਭਰ ਰੱਖੀ ਜਾਂਦੇ ਜਿਹੜੇ ਰਿਸ਼ਤੇਦਾਰ ਆਏ, ਰਿਸ਼ਤੇਦਾਰ ਸੁੱਖ ਨਾਲ ਸਾਰੇ ਬੁਲਾਏ ਆ। ਚਲੋ ਵਧੀਆ ਰੌਣਕ ਮੇਲਾ ਹੋ ਜਾਂਦਾ ਰਿਸ਼ਤੇਦਾਰਾਂ ਦੇ ਨਾਲ ਅਤੇ ਸੋਹਣਾ ਲੱਗਦਾ ਭੈਣ ਭਰਾ ਆਉਂਦਾ ਹੈ ਨਾ ਇਸ ਮੌਕੇ 'ਤੇ। ਅਤੇ ਦੇਖੋ ਬ੍ਰੈਡ ਵਾਲੇ ਪਕੌੜੇ ਆ ਅਤੇ ਕਿੱਦਾਂ ਟੇਬਲ ਭਰਿਆ ਪਿਆ ਆ ਅਤੇ ਇੱਧਰ ਕੜਾਹੀ ਵੀ ਭਰੀ ਪਈ ਆ ਅਤੇ ਬਹੁਤ ਸੋਹਣਾ ਸਿਸਟਮ ਲੱਗਾ, ਬਹੁਤ ਵਧੀਆ ਆ। ਅਤੇ ਕੋਈ ਕੰਜੂਸੀ ਨਹੀਂ, ਕੋਈ ਕੁਛ ਨਹੀਂ ਹੈਗਾ ਅਤੇ ਰੱਬ ਬਰਕਤ ਪਾਉਂਦਾ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਆ। ਹਾਂਜੀ, ਲੰਗਰ ਲਾਓ ਬਿਨਾਂ ਕੰਜੂਸੀ ਤੋਂ ਅਤੇ ਵਧੀਆ ਰਹਿੰਦਾ। ਅਤੇ ਇੱਧਰ ਆ ਕੇ ਹੁਣ ਲੰਗਰ ਛਕ ਕੇ ਅਸੀਂ ਮਤਲਬ ਚਾਹ ਪਕੌੜੇ ਛਕ ਕੇ ਅਤੇ ਹੁਣ ਬਹਿ ਗਈਆਂ ਸੰਗਤਾਂ ਆ ਕੇ ਅਤੇ ਕੁਛ ਸੰਗਤਾਂ ਛਕਦੀਆਂ ਚਾਹ ਹੈ ਨਾ। ਅਤੇ ਇਹਦਾ ਛਕ ਕੇ ਚਾਹ ਇੱਦਾਂ ਬੈਠੀ ਜਾਣਾ ਆ ਕੇ ਇਹਨਾਂ ਨੇ ਅਤੇ ਮੱਥਾ ਟੇਕ ਲਿਆ। ਅਤੇ ਦੇਖੋ ਗੁਰਦੁਆਰਾ ਸਾਹਿਬ, ਇਹ ਨਵਾਂ ਗੁਰਦੁਆਰਾ ਸਾਹਿਬ ਆ ਇਹ। ਅਤੇ ਹੌਲੀ ਹੌਲੀ ਜਿੱਦਾਂ ਕਹਿ ਲਓ ਡੈਕੋਰੇਸ਼ਨ ਬਹੁਤ ਸੋਹਣੀ ਹੋਈ ਜਾਂਦੀ ਆ। 2008 ਵਿੱਚ ਜਦੋਂ ਸਾਡੀ ਮੈਰਿਜ ਹੋਈ ਆ, ਉਦੋਂ ਮੈਂ ਡੈਕੋਰੇਸ਼ਨ ਹੈ ਨਹੀਂ ਸੀ ਇੰਨੀ, ਨਾ ਝੂਮਰ ਲੱਗਾ ਸੀਗਾ ਅਤੇ ਨਾ ਜਿੱਦਾਂ ਕਹਿ ਲਓ ਗੋਲਡਨ ਸ਼ੇਡ ਜਿਹੀ ਹੈਗੀ ਨਾ ਲੈਂਟਰ ਉੱਤੇ, ਉਹ ਵੀ ਹੈ ਨਹੀਂ ਸੀ। ਉਹ ਵੀ ਮੇਰੇ ਖਿਆਲ 2008 ਤੋਂ ਬਾਅਦ ਹੀ ਹੋਈ ਆ। ਵਧੀਆ ਗੱਲ ਆ ਤਰੱਕੀ ਚਲੋ ਹੋਣੀ ਚਾਹੀਦੀ ਹੈ ਪਿੰਡ ਦੀ, ਆਪਣੇ ਗੁਰਦੁਆਰਾ ਸਾਹਿਬ ਦੀ। ਤੇ ਬਹੁਤ ਖੁਸ਼ੀ ਹੁੰਦੀ ਹੈ ਨਾ ਦੇਖ ਕੇ ਵੀ ਸਾਡਾ ਚਲੋ ਪਿੰਡ ਅੱਗੇ ਵਧਿਆ ਹੈ ਨਾ, ਤੇ ਚਲੋ ਸਾਡੀ ਗੱਲ ਦੇ ਨਾਲ ਸਾਡੇ ਪਿੰਡ ਦਾ ਨਾਂ ਆਉਂਦਾ ਨਾ ਵਿੱਚ, ਤੇ ਬੜੇ ਮਾਣ ਮਹਿਸੂਸ ਵਾਲੀ ਗੱਲ ਹੁੰਦੀ ਹੈ ਨਾ। ਤੇ ਇਹ ਗੱਲ ਹੋ ਜਾਂਦੀ ਆ। ਤੇ ਬਹੁਤ ਸੋਹਣਾ ਡੈਕੋਰੇਸ਼ਨ ਹੋਈ ਜਾਂਦਾ, ਤੇ ਰੱਬ ਇਹ ਤੋਂ ਵੀ ਅਗਾਂਹ ਵਧਾਵੇ, ਤਰੱਕੀ ਦਿਵਾਵੇ ਗੁਰਦੁਆਰਾ ਸਾਹਿਬ ਨੂੰ, ਹੈ ਨਾ। ਤੇ ਰਲ ਮਿਲ ਕੇ ਸਾਰੇ ਹੀ ਮਤਲਬ ਸੇਵਾਦਾਰ ਜਿਹੜੇ ਸੇਵਾ ਕਰਦੇ ਆ ਨਾ, ਬਹੁਤ ਵਧੀਆ ਆ, ਬਹੁਤ ਕੁਛ ਬਣਿਆ ਦੇਖਿਆ ਮੈਂ। ਤੇ ਸੰਗਤਾਂ ਹੁਣ ਮੱਥਾ ਟੇਕ ਕੇ ਬੈਠੀ ਜਾਂਦੀਆਂ ਆ, ਬਹੁਤ ਵਧੀਆ ਆ। ਹਾਂਜੀ, ਅਖੰਡ ਪਾਠ ਸਾਹਿਬ ਦਾ ਭੋਗ ਪੈਣ ਤੋਂ ਬਾਅਦ ਸੰਗਤਾਂ ਨੇ ਫਿਰ ਲੰਗਰ ਛਕਿਆ ਭਟੂਰਿਆਂ ਦਾ। ਤੇ ਦੇਖੋ ਜੀ, ਮੈਂ ਤੇ ਜੋਤ ਛਕਣ ਡਏ ਆਂ ਤੇ ਹੋਰ ਸੰਗਤਾਂ ਵੀ ਛਕਣ ਡਈਆਂ, ਸਾਰੀਆਂ ਆ ਗਈਆਂ ਨਾ। ਤੇ ਬਹੁਤ ਵਧੀਆ ਲੰਗਰ, ਬਹੁਤ ਸੋਹਣਾ ਹੈ ਨਾ, ਨਾਲ ਖੱਟਾ ਸੀਗਾ। ਤੇ ਮੈਂ ਥੋੜ੍ਹਾ, ਮੇਰਾ ਗਲਾ ਖਰਾਬ ਸੀ, ਮੈਂ ਖੱਟਾ ਨਹੀਂ ਲਿਆ, <laughs> ਮੈਂ ਸਬਜ਼ੀ ਤਾਂ ਭਟੂਰੇ ਲੈ ਲਏ ਤੇ ਤਾਜ਼ੇ ਤਾਜ਼ੇ ਬਹੁਤ ਸਵਾਦ ਲੱਗਦੇ, ਬਹੁਤ ਵਧੀਆ ਲੱਗਦੇ ਨਾ। ਦੇਖੋ ਜੀ, ਲੰਗਰ ਜਿਹੜਾ ਹੁੰਦਾ ਆ ਉਹ ਵਧੀਆ ਹੁੰਦਾ ਆ, ਮਾੜਾ ਨਹੀਂ ਹੁੰਦਾ। ਅਰਦਾਸ ਹੋਈ ਹੁੰਦੀ ਹੈ, ਗੁਰਬਾਣੀ ਪੜ੍ਹੀ ਹੁੰਦੀ ਹੈ ਨਾ, ਇਹ ਗੱਲ ਹੋ ਜਾਂਦੀ ਆ। ਤੇ ਗਰਮੀ ਇੱਥੇ ਕੁਛ ਜ਼ਿਆਦਾ ਹੀ ਲੱਗੀ ਸੀਗੀ, ਤੇ ਤੁਹਾਨੂੰ ਪਤਾ ਹੁੰਮ ਜਿਹਾ ਜਦੋਂ ਹੁੰਦਾ ਆ ਤਾਂ ਫਿਰ ਹੋਰ ਗਰਮੀ ਹੋ ਜਾਂਦੀ ਆ। ਤੇ ਬਸ ਇੰਨੀ ਕੁ ਵੀਡੀਓ ਬਣਾਈ। ਹਾਂਜੀ, ਭਟੂਰੇ ਦਾ ਲੰਗਰ ਛਕ ਕੇ ਤੇ ਹੁਣ ਅਸੀਂ ਚੱਲੇ ਆਂ ਘਰ ਨੂੰ। ਦੇਖੋ ਇੱਧਰ ਭਤੀਜੀਆਂ ਮੇਰੀਆਂ, ਗਲੀ ਗੁਆਂਢ ਸਾਰੀਆਂ ਇਕੱਠੀਆਂ ਹੋਈਆਂ ਆ। ਤੇ ਇਹਨਾਂ ਨੂੰ ਸ਼ੌਂਕ ਬੜਾ ਵਲੌਗ 'ਚ ਆਉਣ ਦਾ। ਭੂਆ ਜੀ ਸਾਨੂੰ ਵਲੌਗ 'ਚ ਲੈ ਕੇ ਆ। ਮੈਂ ਕਿਹਾ ਆ ਜਾਓ ਪੁੱਤ, ਤੁਸੀਂ ਵੀ ਆ ਜਾਓ, ਹੈ ਨਾ। ਉਹ ਭਾਬੀ ਜੀ ਉੱਧਰ ਬਾਏ ਬਾਏ ਕਰਨ ਡਏ ਆ। ਤੇ ਅੱਜ ਬਹੁਤ ਭਾਬੀ ਜੀ ਦੀ ਦੌੜ ਲੱਗੀ ਜੀ। ਦੇਖੋ ਜੀ, ਦੇਖੋ, ਜਦੋਂ ਘਰ ਦੇ ਪ੍ਰੋਗਰਾਮ ਹੁੰਦਾ ਨਾ, ਪਾਣੀ ਪੀਣ ਦਾ ਤੇ ਖਾਣ ਪੀਣ ਦਾ ਨਹੀਂ ਟਾਈਮ ਲੱਗਦਾ ਹੈਗਾ। ਤਾਂ ਮੈਂ ਕਹਿਣ ਡਈ, ਮੈਂ ਕਿਹਾ ਅੱਜ ਵਲੌਗ 'ਚ ਆ ਜਾਓ, ਉੱਦਾਂ ਹੀ ਬਾਏ ਬਾਏ ਕਰੀ ਜਾਂਦੇ, ਕਹਿੰਦੇ ਨਹੀਂ ਰਿਸ਼ਤੇਦਾਰ ਤੋਰਨੇ ਆ। ਦੇਖੋ ਜੀ, ਰਿਸ਼ਤੇਦਾਰ ਆਪਾਂ ਮਤਲਬ ਸੱਦਾਂਗੇ ਤਾਂ ਫਿਰ ਆਪਾਂ ਖਾਲੀ ਨਹੀਂ ਤੋਰ ਸਕਦੇ ਉਹਨਾਂ ਨੂੰ, ਕੁਛ ਨਾ ਕੁਛ ਦੇ ਕੇ ਤੋਰਨਾ ਪੈਂਦਾ ਆ, ਨਹੀਂ ਚੰਗਾ ਲੱਗਦਾ ਹੈਗਾ। ਦੇਖੋ ਕਿੰਨੀਆਂ ਖੁਸ਼ ਆ ਭਤੀਜੀਆਂ ਮੇਰੀਆਂ ਨਾ, ਚਲੋ ਸ਼ੌਂਕ ਹੁੰਦਾ ਆਪੋ ਆਪਣਾ। ਤੇ ਇਹ ਗੱਲ ਆ ਵੀ ਘਰ ਦੇ ਪ੍ਰੋਗਰਾਮ 'ਚ ਕੁਛ ਵੀ ਨਹੀਂ ਖਾ ਹੁੰਦਾ। ਮੈਂ ਹੱਸਦੀ, ਮੈਂ ਕਿਹਾ ਭਾਬੀ ਜੀ ਪਾਣੀ ਤਾਂ ਪੀ ਲਓ, ਕੁਛ ਖਾਣਾ ਪੀਣਾ ਨਹੀਂ ਤੇ ਹੈਗਾ ਨਾ। ਤੇ ਫਿਰ ਆਹ ਦੂਜੇ ਭਾਬੀ ਜੀ ਹੁਣੀ, ਆਪਾਂ ਸਾਰਿਆਂ ਨੂੰ ਬੁਲਾਈਦਾ ਹੁੰਦਾ ਨਾ, ਤੇ ਪਿੰਡ 'ਚ ਆਏ ਆ, ਆਪਾਂ ਸਾਰਿਆਂ ਨੂੰ ਬੁਲਾਉਣਾ ਆ, ਤੇ ਆਪਣਾ ਪਿੰਡ ਆ, ਤੇ ਇਹ ਗੱਲ ਹੋ ਜਾਂਦੀ ਆ। ਤੇ ਗੱਲਾਂ ਕਰਨ ਡੀਆਂ ਨਨਾਣ ਭਰਜਾਈ ਅਸੀਂ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਹੁੰਦੇ ਹੋਏ ਹੁਣ ਅਸੀਂ ਆ ਗਏ ਹਾਂ ਭਾਬੀ ਜੀ ਕੇ ਘਰ। ਤੇ ਦੇਖੋ ਜੀ, ਰੱਖੇ ਲਿਫਾਫੇ ਬੰਨ੍ਹ ਬੰਨ੍ਹ ਕੇ, ਇਹ ਹੈਗਾ ਜਲੇਬੀਆਂ ਦਾ। ਤੇ ਦੇਖੋ ਜੀ, ਰਿਸ਼ਤੇਦਾਰਾਂ ਨੂੰ ਚਲੋ ਦੇਣਾ ਪੈਂਦਾ, ਦੇਣਾ ਵੀ ਚਾਹੀਦਾ ਜੇ ਆਪਾਂ ਬੁਲਾਏ ਤਾਂ, ਹੈ ਨਾ। ਤੇ ਸਨਮਾਨ ਉਹਨਾਂ ਦਾ ਕਰਨਾ ਚਾਹੀਦਾ ਆ। ਤੇ ਇੱਧਰ ਭਟੂਰੇ ਪੈਕ ਕਰਕੇ ਰੱਖੇ ਆ ਨਾ, ਇਹ ਵੀ ਨਾਲ ਦਿੰਦੇ, ਇੱਕ ਡੱਬਾ ਤੇ ਇੱਕ ਲਿਫਾਫਾ ਜਲੇਬੀ ਦਾ ਤੇ ਇੱਕ ਇਹ। ਤੇ ਬਹੁਤ ਵਧੀਆ ਫੈਮਿਲੀ, ਬਹੁਤ ਵਧੀਆ ਜੀ। ਸਾਡਾ ਸ਼ੁਰੂ ਤੋਂ ਪਿਆਰ ਬਚਪਨ ਤੋਂ ਹੀ, ਹੈ ਨਾ। ਜਦੋਂ ਮੈਂ ਛੋਟੀ ਹੁੰਦੀ ਸੀਗੀ ਤੇ ਰਹਿਣਾ, ਆਉਣਾ ਜਾਣਾ, ਇਹਨਾਂ ਨੇ ਵੀ ਆਉਣਾ, ਤੇ ਨਿੱਕੀਆਂ ਨਿੱਕੀਆਂ ਕੁੜੀਆਂ ਮੈਂ ਖਿਡਾਈਆਂ, ਦਵਿੰਦਰ ਹੁਣੀ ਸਾਰੇ ਨਿਆਣੇ, ਹੈ ਨਾ। ਤੇ ਬੜਾ ਪਿਆਰ ਇਹਨਾਂ ਦੇ ਨਾਲ ਹੈਗਾ ਸਾਡਾ। ਉਦੋਂ ਹੁੰਦਾ ਸੀਗਾ ਵੀ ਜੇ ਮੰਨ ਲਓ ਵੀ ਅਸੀਂ ਸਬਜ਼ੀ ਬਣਾਈ ਆ ਤਾਂ ਇਹਨਾਂ ਨੇ ਲੈ ਜਾਣੀ, ਜੇ ਇਹਨਾਂ ਨੇ ਬਣਾਈ ਤਾਂ ਅਸੀਂ ਲੈ ਜਾਣੀ, ਇੰਨਾ ਇੱਥੇ ਤੱਕ ਹੁੰਦਾ ਸੀਗਾ। ਹੁਣ ਤਾਂ ਉਹ ਟਾਈਮ ਹੀ ਹੈ ਨਹੀਂ ਨਾ, ਉਹ ਜਿੱਦਾਂ ਕਹਿ ਲਓ ਅੱਜ ਕੱਲ੍ਹ ਬੰਦੇ ਹੈਗੇ ਆ ਨਾ, ਇਹ ਗੱਲ ਆ। ਤੇ ਬਹੁਤ ਫਰਕ ਪੈ ਗਿਆ ਟਾਈਮ ਦੇ ਟਾਈਮ ਦਾ। ਤੇ ਪਰ ਨਹੀਂ, ਭਾਬੀ ਜੀ ਹੁਣੀ ਉਹੀ ਆ ਤੇ ਅਗਾਂਹ ਇਹਨਾਂ ਦੇ ਨਿਆਣੇ ਵੀ ਉਹੀ ਚੀਜ਼, ਹੈ ਨਾ। ਉੱਦਾਂ ਹੀ ਮਿਲਦੇ ਵਰਤਦੇ ਜਿੱਦਾਂ ਆਪਾਂ ਪਹਿਲਾਂ ਮਿਲਦੇ ਸੀਗੇ, ਪੁਰਾਣਾ ਜਿੱਦਾਂ ਹੁੰਦਾ ਸੀਗਾ ਨਾ ਆਉਣ ਜਾਣ, ਉਹੀ ਚੀਜ਼ ਆ, ਉੱਦਾਂ ਰਹਿਣਾ ਚਾਹੀਦਾ। ਇੱਥੇ ਕੁਛ ਨਹੀਂ ਜੀ, ਬੋਲਬਾਣੀ ਆ, ਬੰਦੇ ਦੀ ਘੜੀ ਦਾ ਪਤਾ ਨਹੀਂ ਗਾ ਕਿਹੜੇ ਵੇਲੇ ਹਵਾ ਨਿਕਲ ਜਾਣੀ ਆ ਨਾ, ਇਹ ਗੱਲ ਹੋ ਜਾਂਦੀ ਆ। ਤੇ ਕਹਿੰਦੇ ਸੀ ਘਰੋਂ ਹੋ ਕੇ ਜਾਓ, ਤੇ ਚਲੋ ਮੈਂ ਕਿਹਾ ਠੀਕ ਆ। ਦੇਖੋ ਜੀ, ਰੌਣਕ ਮੇਲਾ ਜੀਂਦਾ ਰੌਣਕ ਮੇਲਾ ਆ, ਇਹ ਗੱਲ ਹੋ ਜਾਂਦੀ ਆ। ਤੇ ਹੁਣ ਜੋਤ ਵੀ ਮੇਰਾ ਕਾਹਲਾ ਪਿਆ, ਮੰਮੀ ਚੱਲੀਏ ਘਰ ਨੂੰ, ਚੱਲੀਏ ਘਰ ਨੂੰ। ਤੇ ਸਵੇਰ ਨੂੰ ਪੇਪਰ ਆ ਇਹਦਾ, ਤੇ ਰਿਵੀਜ਼ਨ ਵੀ ਕਰਾਉਂਦੀ ਹੁੰਦੀ, ਮੈਂ ਕਰਾਉਂਦੀ ਹੁੰਦੀ ਇਹਨੂੰ, ਤੇ ਇਕੱਲਾ ਨਹੀਂ ਇਹ ਪੜ੍ਹ ਸਕਦਾ। ਬਸ ਹੁਣ ਸਾਡੀ ਤਿਆਰੀ ਆ, ਤੇ ਹੁਣ ਘੁੱਟ ਚਾਹ ਪੀਣੀ ਅਸੀਂ, ਚਾਹ ਪੀ ਕੇ ਤੇ ਸੁੱਖ ਨਾਲ ਭਾਬੀ ਹੁਣਾਂ ਦਾ ਪਰਿਵਾਰ ਵੀ ਸੁੱਖ ਨਾਲ ਬਥੇਰਾ ਵੱਡਾ ਸਾਡੇ ਪਰਿਵਾਰ ਵਾਂਗੂ ਹੈ ਨਾ, ਤੇ ਹੋਣਾ ਚਾਹੀਦਾ ਰੌਣਕਾਂ ਲੱਗੀ। ਬਸ ਘਰ ਨੂੰ ਜਾਣ ਦੀ ਤਿਆਰੀ ਆ। ਤੇ ਇੱਧਰ ਦੇਖੋ ਭਤੀਜੀਆਂ ਮੇਰੀਆਂ ਕਹਿੰਦੀਆਂ ਭੂਆ ਜੀ ਅਸੀਂ ਆਉਣ ਬਲੌਗ 'ਚ ਆਉਣਾ, ਅਸੀਂ ਬਣਾਉਣੀ ਵੀਡੀਓ। ਮੈਂ ਕਿਹਾ ਤੁਸੀਂ ਬਣਾ ਲਓ, ਇਹਨਾਂ ਨੂੰ ਬਹੁਤ ਸ਼ੌਂਕ ਆ ਨਾ। ਚਲੋ ਜੀ, ਸ਼ੌਂਕ ਹੋਣਾ ਵੀ ਚਾਹੀਦਾ। ਦੇਖੋ ਜੀ, ਵਧੀਆ ਗੱਲ ਆ, ਆਪੋ ਆਪਣੇ ਮਨ ਦਾ ਸ਼ੌਂਕ ਪੂਰਾ ਕਰ ਲੈਣਾ ਚਾਹੀਦਾ ਆ। ਤੇ ਬਸ ਹੁਣ ਚੱਲਦੇ ਹਾਂ ਘਰ ਨੂੰ, ਤਿਆਰੀ ਸਾਡੇ ਜਾਣ ਦੀ, ਤੇ ਟਾਈਮ ਵੀ ਹੋਈ ਜਾਂਦਾ ਆ, ਤੇ ਅੱਜ ਕੱਲ੍ਹ ਦਿਨ ਛੋਟੇ ਆ, ਬਹੁਤ ਫਟਾਫਟ ਟਾਈਮ ਹੁੰਦਾ ਆ, ਇਹ ਗੱਲ ਹੋ ਜਾਂਦੀ ਆ। ਤੇ ਸਾਰਿਆਂ ਨੂੰ ਕਹਿੰਦੀ ਵਲੋਗ ਵਿੱਚ ਆਓ ਨਾ, ਇਹ ਗੱਲ ਆ। ਤੇ ਮੈਨੂੰ ਵੀ ਸੀ ਕਾਹਲੀ ਕਾਹਲੀ ਜਾਣ ਦਾ, ਚਲੋ ਮੈਂ ਚੱਲਦੇ ਹਾਂ ਘਰ ਨੂੰ, ਇਹ ਗੱਲ ਆ। ਤੇ ਦੇਖੋ ਜੀ, ਆਪਣੇ ਮਾਮੇ ਨੂੰ ਵੀ ਵਿੱਚ ਲਈ ਆਉਂਦੀ ਆ, ਉਹਨਾਂ ਨੂੰ ਆਉਣਾ ਪਸੰਦ ਨਹੀਂ ਹੈਗਾ। ਤੇ ਇਹ ਇਹਦੇ ਜੀਜਾ ਜੀ ਆ। ਹੁਣ ਚੱਲਦੇ ਆ ਘਰ ਨੂੰ। ਦੇਖੋ ਬਾਏ ਬਾਏ ਕਰਨ ਡਏ ਆ, ਕਿੰਨੀ ਮਸਤੀ ਕਰਦੇ ਬੱਚੇ। ਸੁਣ ਡਈ ਆਵਾਜ਼।
ਸਬਸਕ੍ਰਾਈਬਰ ਕਹਿੰਦੇ ਆ ਨਾ।
ਆ ਜਾਓ ਸਾਹਮਣੇ ਆ ਜਾਓ ਫਿਰ ਨਿਆਣਿਓ, ਤੁਸੀਂ ਸਬਸਕ੍ਰਾਈਬਰ ਮੇਰੇ ਸਾਰੇ। ਦੇਖਦੇ ਨੇ ਵੀਡੀਓ?
ਹਾਂਜੀ ਹਾਂਜੀ।
ਸੱਚੀ ਵਧੀਆ ਲੱਗਦੀ ਹੁੰਦੀ ਆ।
ਤੁਹਾਡੇ ਹੈਗਾ ਫੋਨ ਨਿੱਕਿਆ ਜੱਗੇ ਦਾ?
ਲਾਈਕ ਵੀ ਕਰਿਆ ਕਰੋ। ਆ ਜੱਗੇ ਦਾ ਮੁੰਡਾ?
ਜੱਗੇ ਦਾ ਮੁੰਡਾ।
ਅੱਛਾ, ਤੇ ਆ?
ਮੈਂ ਫੌਜੀ ਦਾ।
ਫੌਜੀ ਦਾ।
ਫੌਜੀ ਕਿਹੜਾ?
ਉਹ ਤੇਰੀ ਸਹੇਲੀ ਬਿੰਦੋ ਦਾ।
ਅੱਛਾ, ਬਿੰਦੋ ਦਾ ਭਤੀਜਾ। ਠੀਕ ਹੈ, ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ।
ਇਹਦੀ ਮੰਮੀ ਟੱਕਰੀ ਤੈਨੂੰ ਉਦੋਂ ਤੀਆਂ ਤੇ।
ਹਾਂ, ਸਹੀ ਹੈ, ਸਹੀ ਹੈ।
ਕਹਿੰਦੀ ਘਰ ਨੂੰ ਆਇਓ।
ਠੀਕ ਹੈ, ਠੀਕ ਹੈ, ਵਧੀਆ ਵਧੀਆ। ਅੱਛਾ, ਦੇਖਦੇ ਹੁੰਦੇ ਨਾ ਡੇਲੀ, ਵਧੀਆ, thank you ਤੁਹਾਡਾ। ਫਿਰ ਰਾਤ ਨੂੰ 6 ਵਜੇ ਵੀਡੀਓ ਆਉਂਦੀ ਹੁੰਦੀ, ਸ਼ਾਮ ਨੂੰ 6 ਵਜੇ।
ਰੋਜ਼?
ਹਾਂ, ਉਹ ਅਪਲੋਡ ਕਰਦੀ ਹੁੰਦੀ ਰੋਜ਼ ਹੀ ਮੈਂ। ਹੁਣ ਤੁਹਾਡੀ ਵੀ ਅੱਜ ਤੁਸੀਂ ਵੀ ਦੇਖਿਓ ਆਪਣੀ ਵੀਡੀਓ ਆਪਣੇ ਫੋਨ ਵਿੱਚ ਵੀ।
ਜੱਗੇ ਨੂੰ ਤੁਹਾਡੇ ਹੈਗਾ ਹੁਣ ਵੱਡਾ?
ਹੈ ਨਾ?
ਹੈਗਾ।
ਕੀ ਨਾਮ ਮੇਰੇ ਪੁੱਤ ਦਾ? ਕੈਮਵੀਰ। ਤੇਰਾ ਨਾਮ ਕੀ ਹੈ?
ਰਮਨ।
ਰਮਨ। ਤੇਰਾ ਨਾਮ ਕੀ? ਸੁਖਪ੍ਰੀਤ। ਤੇਰਾ?
ਹਰਨੂਰ।
ਹਰਨੂਰ। ਹਾਂ, ਸੋਹਣੇ ਨਾਂ ਸਾਰਿਆਂ ਦੇ, ਵਧੀਆ। ਮੈਂ ਸੁਣਦੀ, ਮੈਂ ਕਿਹਾ ਸਬਸਕ੍ਰਾਈਬਰ ਨਿਆਣੇ ਬੋਲਦੇ ਆ ਵੀ ਉਹੀ ਲੱਗਦੇ ਆ।
ਸਬਸਕ੍ਰਾਈਬਰ ਕਹਿੰਦੇ ਇਹਨੂੰ, ਕਹਿੰਦੇ ਵੀਡੀਓ ਅੱਛਾ।
ਵੀ ਦੇਖਦੇ ਆ ਇਹ। ਅੱਛਾ ਅੱਛਾ, ਠੀਕ ਹੈ, thank you ਸਾਰਿਆਂ ਨੂੰ, ਬਾਏ।
<laughs>
ਚਲੋ ਜੀ, ਕਿੱਦਾਂ ਚਾਅ ਨਿਆਣਿਆਂ ਨੂੰ, ਦੱਸੋ ਸਹੀ। ਹਾਂਜੀ, ਅਸੀਂ ਆ ਗਏ ਹੁਣ ਆਪਣੇ ਬੋਪਰਾਏ ਘਰ ਆਪਣੇ। ਤੇ ਦੇਖੋ ਜੀ ਬੱਚੇ ਕਿੱਦਾਂ ਭੱਜੇ ਆਏ, ਤੇ ਅਸੀਂ ਤੁਹਾਡੇ ਸਬਸਕ੍ਰਾਈਬਰ ਆ ਨਾ, ਅਸੀਂ ਵੀਡੀਓ ਬਣਾਉਣੀ। ਮੈਂ ਕਿਹਾ ਜ਼ਰੂਰ ਪੁੱਤ ਆਓ ਜ਼ਰੂਰ ਹੈ ਨਾ, ਤੁਹਾਡੀ ਵੀਡੀਓ ਬਣਾ ਦਿੰਦੇ ਆ। ਇੱਕ ਚਾਅ ਹੁੰਦਾ ਜੀ, ਇੱਕ ਅੰਦਰਲੀ ਜਿੱਦਾਂ ਕਹਿ ਲਓ ਇੱਛਾ ਹੁੰਦੀ ਹੈ, ਬੱਚੇ ਦੇਖਦੇ ਆ ਹੈ ਨਾ, ਤੇ ਵਧੀਆ ਲੱਗਦਾ ਉਹਨਾਂ ਨੂੰ ਹੈ ਨਾ, ਇਹ ਗੱਲ ਆ। ਤੇ ਚਲੋ ਰਾਜੀ ਰਹਿਣ, ਤੰਦਰੁਸਤੀ ਦੇਵੇ ਪਰਮਾਤਮਾ ਬੱਚਿਆਂ ਨੂੰ ਹੈ ਨਾ, ਬਸ ਇੱਦਾਂ ਹੱਸਦੇ ਖੇਡਦੇ ਰਹਿਣ। ਤੇ ਦੇਖੋ ਭਾਬੀ ਜੀ ਨੇ ਦਿੱਤਾ ਡੱਬਾ ਮਠਿਆਈ ਦਾ। ਦੇਖੋ ਜੀ, ਲੱਡੂ ਨਹੀਂ ਖਾ ਹੁੰਦੇ ਹੈਗੇ, ਜਿਹੜੀ ਮਠਿਆਈ ਤਾਂ ਚਲੋ ਖਾ ਹੋ ਜਾਂਦੀ ਨਾ, ਪੈਸੇ ਵੀ ਖਰਚਣੇ ਆ, ਚੀਜ਼ ਦੋ ਵਧੀਆ ਜਿਹੜੀ ਖਾ ਹੋ ਜਾਵੇ ਨਾ। ਲੱਡੂ ਨਹੀਂ ਅੱਜ ਕੱਲ੍ਹ ਕੋਈ ਲਾਈਕ ਕਰਦਾ, ਨਾ ਖਾ ਹੁੰਦੀ ਆ, ਇਹ ਗੱਲ ਹੋ ਜਾਂਦੀ ਆ। ਤੇ ਮੈਂ ਕਿਹਾ ਖਰੇ ਲੱਡੂ ਆ, ਪਰ ਨਹੀਂ, ਲੱਡੂ ਨਹੀਂ ਸੀ, ਮਠਿਆਈ ਸੀ। ਚਲੋ thank you ਜੀ। ਤੇ ਨਾਲ ਭਟੂਰਿਆਂ ਦਾ ਲਿਫਾਫਾ ਦਿੱਤਾ, ਨਾਲ ਜਲੇਬੀਆਂ ਦਾ, ਤੇ ਬਹੁਤ ਸਾਰਾ ਮਾਣ ਕੀਤਾ ਭਾਬੀ ਜੀ ਨੇ, ਹੈ ਨਾ। ਤੇ ਮਾਣ ਕੀਤਾ, ਪੈਸਿਆਂ ਦਾ ਵੀ ਕੀਤਾ, ਹੈ ਨਾ, ਨਾਲ ਖਾਣ ਦਾ ਵੀ। ਤੇ ਬਹੁਤ ਚੰਗੇ ਆ, ਬਹੁਤ ਵਧੀਆ। ਦੇਖੋ ਜੀ, ਕੋਈ ਖਾਣ ਦਾ ਨਹੀਂ ਭੁੱਖਾ ਹੁੰਦਾ, ਸਿਰਫ ਇੱਕ ਮਾਣ ਪਿਆਰ ਦੀ ਗੱਲ ਹੁੰਦੀ ਹੈ, ਹੋਰ ਕੁਛ ਨਹੀਂ ਹੈਗਾ, ਹੈ ਨਾ। ਵੀ ਸਾਨੂੰ ਬੁਲਾਇਆ ਤੇ ਅਸੀਂ ਗਏ। ਚਲੋ ਆਪਾਂ ਵੀ ਬੁਲਾਈ ਦਾ ਪ੍ਰੋਗਰਾਮ 'ਤੇ, ਹੈ ਨਾ, ਤੇ ਚਲੋ ਉਹ ਵੀ ਆਉਂਦੇ, ਚਲੋ ਇੱਦਾਂ ਹੀ ਪਿਆਰ ਬਣਿਆ ਰਵੇ, ਹੈ ਨਾ। ਤੇ ਜਿਹਨੇ ਸੜਨਾ ਸੜੀ ਜਾਵੇ, ਕੋਈ ਚੱਕਰ ਨਹੀਂ ਕਿਸੇ ਦਾ ਹੈਗਾ। ਤੇ ਵਧੀਆ ਫੈਮਿਲੀ ਸਾਡੇ ਨਾਲ, ਤੇ ਬਸ ਇੱਦਾਂ ਹੀ ਰਹਿਣ, ਹੈ ਨਾ। ਦੇਖੋ ਜੀ, ਅਗਾਂਹ ਨੂੰ ਅਗਾਂਹ ਪਿਆਰ ਘਟਦਾ ਜਾ ਰਿਹਾ ਆ ਤੇ ਬਹੁਤ ਫਰਕ ਪੈ ਗਿਆ ਸਮੇਂ ਦਾ ਅੱਗੇ ਨਾਲੋਂ, ਹੈ ਨਾ। ਸੋ ਇਹ ਗੱਲ ਆ। ਤੇ ਹੁਣ ਮੈਂ ਪੱਠੇ ਪਾ ਲਵਾਂ, ਤੇ ਮੇਰੇ ਲੇਟ ਹੋਈ ਜਾਂਦੇ ਪੱਠੇ ਅੱਜ, ਤੇ ਮੈਂ ਲੇਟ ਹੋ ਗਈ ਹਾਂ ਅੱਜ। ਹਾਂਜੀ, ਪਾਣੀ ਪੀ ਕੇ, ਘੁੱਟ ਚਾਹ ਪੀ ਕੇ ਔਰ ਵਰਦੀ ਆਪਣੀ ਚੇਂਜ ਕਰਕੇ ਨਾ, ਜਿਹੜੀ ਆਪਣੀ ਘਰ ਦੀ ਵਰਦੀ ਹੁੰਦੀ ਉਹ ਪਾ ਕੇ, ਤੇ ਹੁਣ ਆ ਗਈ ਮੈਂ ਪਸ਼ੂਆਂ ਵੱਲ। ਤੇ ਆ ਕੇ ਪੱਠੇ ਪਾਏ ਇਹਨਾਂ ਨੂੰ, ਤੂੜੀ ਤਾੜੀ ਪਾਈ ਆ, ਤੇ ਜੋ ਵੀ ਆ ਚੋਕਰ ਜਿਹਾ ਬਣਾਇਆ, ਇਹ ਵਿੱਚ ਰਲਾਇਆ। ਤੁਹਾਨੂੰ ਪਤਾ ਅੱਜ ਕੱਲ੍ਹ ਪੱਠੇ ਇੱਦਾਂ ਦੇ, ਪਰ ਬੀਜੇ ਹੈਗੇ ਛੋਟੇ ਆ, ਤੇ ਖਾਦ ਪਾ ਕੇ ਤਾਂ ਪਾਣੀ ਹੋਰ ਦੇ ਕੇ ਤਾਂ ਹੋ ਜਾਣਗੇ ਵਧੀਆ। ਤੇ ਜਦੋਂ ਥੋੜ੍ਹੇ ਵੱਡੇ ਹੋਣ, ਚਲੋ ਫੇਰ ਵੀ ਵੱਢਣ ਦਾ ਹੁੰਦਾ ਆ। ਸੋ ਇਹ ਗੱਲ ਆ। ਤੇ ਅੱਜ ਦੇ ਬਲੌਗ ਤੁਸੀਂ ਦੇਖ ਕੇ ਦੱਸਿਓ ਵੀ ਕਿੱਦਾਂ ਦਾ ਤੁਹਾਨੂੰ ਲੱਗਾ ਬਲੌਗ, ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਬਲੌਗ ਕਿੱਦਾਂ ਦੇ, ਹੈ ਨਾ। ਸੋ ਇਹ ਗੱਲ ਆ, ਸਾਨੂੰ ਮਤਲਬ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੇ ਏਰੀਏ ਤੋਂ, ਕਿਹੜੀ ਕੰਟਰੀ ਤੁਸੀਂ ਦੇਖਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਮੈਂ ਝਾੜੂ ਵੀ ਲਾ ਲਿਆ ਸਾਰੇ ਪਾਸੇ, ਹੈ ਨਾ। ਤੇ ਚਲੋ ਵਧੀਆ ਸਾਫ਼ ਸਫਾਈ ਹੋ ਜਾਂਦੀ ਹੈ ਤੇ ਪੱਖੇ ਦੀ ਹਵਾ ਨਾਲ ਹੋਰ ਵਧੀਆ ਹੋ ਜਾਂਦਾ ਆ। ਤੇ Sat Shree Akal ਸਾਰਿਆਂ ਨੂੰ, ਹੱਸਦੇ ਰਹੋ, ਵਸਦੇ ਰਹੋ, ਸਾਡੇ ਬਲੌਗ ਇੱਦਾਂ ਦੇਖਦੇ ਰਹੋ। ਧੰਨਵਾਦ ਸਾਰਿਆਂ ਦਾ। ਹੱਸਦੇ ਰਹੋ, ਵਸਦੇ ਰਹੋ। ਬਾਏ ਬਾਏ, Sat Shree Akal ਜੀ। ਓਕੇ ਜੀ, ਬਾਏ ਬਾਏ। ਹੱਸਦੇ ਰਹੋ, ਵਸਦੇ ਰਹੋ।